ਕੀ ਰਾਮਾ ਸਬਡਿਵੀਜ਼ਨ ਦੀ ਪਟੰਡਾ ਪੁਲਿਸ ਵੱਲੋਂ ਇੱਕ ਸੰਪਰਕ ਮੀਟਿੰਗ ਆਰਗੇਨਾਈਜ਼ ਕੀਤੀ ਗਈ ਸੀ ਰਾਮਾ ਏਰੀਆ 'ਚ ਇੱਥੇ ਸਾਡੇ ਡੀਐਸਪੀ ਤਲਵੰਡੀ ਐਸਐਚਓ ਰਾਮਾ ਤਲਵੰਡੀ ਤੇ ਲੋਕਲ ਜਿਹੜੇ ਵੀ ਇਥੇ ਰਾਮਾ ਸਬਡਿਵੀਜ਼ਨ ਦੇ ਵਤਨ ਦੇ ਸੱਜਣ ਹੈ ਚੇਅਰਮੈਨ ਮਾਰਕੀਟ ਕਮੇਟੀ ਸਰਪੰਚ ਵਕਵਕ ਵਿਲੇਜ ਫੈਂਸ ਕਮੇਟੀ ਦੇ ਮੈਂਬਰ ਤੇ ਲੋਕਲ ਜਿਹੜੇ ਬਿਜ਼ਨਸ ਕਮਿਊਨਿਟੀ ਦੇ ਵੀ ਹੈਗੇ ਵਤਨ ਦੇ ਸੱਜਣ ਉਹ ਸਾਰੇ ਇੱਥੇ ਆਏ ਸੀਗੇ ਸਾਡੀ ਇਸ ਮੀਟਿੰਗ ਨੂੰ ਬਹੁਤ ਵਧੀਆ ਲੋਕਾਂ ਨੇ ਸਪੋਰਟ ਕੀਤਾ ਕਾਫੀ ਲੋਕ ਇੱਥੇ ਅਟੈਂਡ ਕਰਨ ਆਏ ਤੇ ਜੋ ਵੀ ਅਸੀਂ ਤੁਹਾਡੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇਹ ਹੈ ਜੋ ਜੋ ਹੁਣ ਤੱਕ ਦਾ ਐਕਸ਼ਨ ਲਿੱਤਾ ਗਿਆ ਬਟਿੰਡਾ ਪੁਲਿਸ ਵੱਲੋਂ ਉਹ ਮੈਂ ਇਹਨਾਂ ਨੂੰ ਜਾਣੂ ਕਰਵਾਇਆ ਜੋ ਸਾਡੀ ਸਰਕਾਰ ਵੱਲੋਂ ਨਸ਼ੇ ਨਸ਼ੇ ਨੂੰ ਠੱਲ ਪਾਉਣ ਲਈ ਜੋ ਜੋ ਸਕੀਮਸ ਚੱਲ ਰਹੀਆਂ ਜੋ ਸਾਡਾ ਹੈਲਪਲਾਈਨ ਨੰਬਰ ਹੈ ਉਹਦੇ ਬਾਰੇ ਜਾਣਕਾਰੀ ਦਿੱਤੀ ਜੋ ਅਸੀਂ सिविल प्रशासन ਨਾਲ ਚੱਲ ਕੇ ਜਿਹੜੇ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲੇ ਪੰਜੇ ਚੱਲ ਰਿਹਾ ਉਹਦੇ ਬਾਰੇ ਦੱਸਿਆ ਤੇ ਲੋਕਾਂ ਤੋਂ ਮੈਂ ਅਪੀਲ ਵੀ ਕੀਤੀ ਵੀ ਤੁਸੀਂ ਵੀ ਆਪਣੇ ਏਰੀਆ ਚ ਤਲਵੰਡੀ ਆਰਾਮਾ ਥਾਣੇ ਦੇ ਤਹਿਤ ਜਿਹੜੇ ਵੀ ਸ਼ਹਿਰ ਵਾਰਡ ਜਾਂ ਪਿੰਡ ਪੈਂਦੇ ਆ ਤੁਸੀਂ ਸਾਰੇ ਸਾਨੂੰ ਇਹਦੇ ਬਾਰੇ ਡਰੱਗਸ ਦੀ ਇਨਪੁਟ ਦਿਓ ਜੋ ਵੀ ਤੁਹਾਡੇ ਕੋਲ ਜਾਣਕਾਰੀ ਹੈ ਤੁਸੀਂ ਸਾਡੇ ਨਾਲ ਸ਼ੇਅਰ ਕਰੋ ਐਂਡ ਵੀ ਆਰ ਡਿਊਟੀ ਬਾਉਂਡ ਸਾਡੀ ਡਿਊਟੀ ਬਣਦੀ ਹੈ ਸਾਡੀ ਸਬਡਿਵੀਜ਼ਨ ਦੀ ਕਿ ਅਸੀਂ ਆਊਟ ਆਫ ਦ ਵੇ ਜਾ ਕੇ ਟਾਪਸ ਪ੍ਰਾਇਰੀਟੀ ਤੇ ਦਿੱਤੇ ਢਲ ਪਾਈਏ ਤੇ ਨਾਲ ਦੇ ਨਾਲ ਜਿਹੜੇ ਜਿਹੜੇ ਯੂਥ ਸਾਡੀ ਨਸ਼ੇ ਦੇ ਐਡਿਕਟਡ ਜਿਹੜੇ ਬੇਚਦੇ ਨਹੀਂ ਆ ਉਹਨਾਂ ਲਈ ਵੀ ਜੀ ਸਰਕਾਰ ਦੀ ਜੋ-ਜੋ ਸਰਵਿਸਿਜ਼ ਅਵੇਲੇਬਲ ਹੈ ਉਹਦੇ ਬਾਰੇ ਵੀ ਜਾਣੂ ਕਰਵਾਇਆ ਔਰ ਪੁਲਿਸ ਵੀ ਇਹਦੇ 'ਚ ਲੱਗੀ ਹੋਈ ਹੈ ਕਿ ਅਸੀਂ ਵੱਧ ਤੋਂ ਵੱਧ ਐਡਿਕਟਸ ਨੂੰ ਨਸ਼ਾ ਛਡਾਊ ਕੇਂਦਰ 'ਚ ਦਾਖਲ ਕਰਾਈਏ ਉਹਨਾਂ ਨੂੰ ਓਟ ਸੈਂਟਰ 'ਤੇ ਰਜਿਸਟਰ ਕਰਾਈਏ ਔਰ ਜਿਹੜੇ ਨਸ਼ਾ ਸੇਵਨ ਕਰਦੇ ਪਾਏ ਜਾਂਦੇ ਆ ਪਰ ਜਿਹੜਾ ਉਹਨੂੰ ਰੀਹੈਬ 'ਚ ਜਾਣ ਨੂੰ ਬਿਲਿੰਗ ਹੈ ਉਹਦੇ ਤਹਿਤ ਵੀ ਜੋ-ਜੋ ਸਰਕਾਰ ਦੀ ਟੀਮ ਹੁੰਦੀ ਹੈ ਉਹਦੇ ਬਾਰੇ ਵੀ ਮੈਂ ਸਾਰਿਆਂ ਨੂੰ ਜਾਣੂ ਕਰਵਾਇਆ ਜਿਸ ਤਰ੍ਹਾਂ ਮੈਡਮ ਤੁਸੀਂ ਵੀ ਗੱਲ ਕਰੀ ਆਪਣੀ ਸਪੀਚ ਦੇ ਵਿੱਚ ਇਹ ਜਿਸ ਤਰ੍ਹਾਂ ਮਤਲਬ ਲੋਕਾਂ ਨੂੰ ਇਹ ਗੱਲ ਦਾ ਡਰ ਲੈਂਦੇ ਵੀ ਸਾਡੀ ਜਿਹੜੀ ਜਾਣਕਾਰੀ ਹੈ ਆਇਡੈਂਟੀਟੀ ਹੈ ਲੋਕ ਪਤਾ ਲੱਗ ਜਾਂਦਾ ਹੈ ਕਿ ਤਨਾ ਕਿਤੇ ਨਸ਼ਾ ਤਸਕਰ ਨੂੰ ਵੀ ਇਸ ਤਰੀਕੇ ਦਾ ਉਹਨਾਂ ਪਤਾ ਲੱਗ ਜਾਂਦਾ ਹੈ ਵੀ ਮੈਨੂੰ ਇਸ ਬੰਦੇ ਨੇ ਮਤਲਬ ਦੱਸਿਆ ਹੁਣ ਜੋ ਤੁਸੀਂ ਨਵੀਂ ਮਤਲਬ ਚਲਾਈ ਹੈ ਸਕੀਮ ਦਸੀ ਹੈ ਕੀ ਕਹਿੰਦਾ ਜਨਾ ਲੋਕਾਂ ਲੋਕ ਨੂੰ ਮੈਂ ਲੋਕਾਂ ਨੂੰ ਇਹੀ ਦੱਸੀ ਸੀ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਪਿਛਲੇ ਸਾਲ ਦੀ ਐਂਡ 'ਚ ਇੱਕ ਸੇਫ ਪੰਜਾਬ ਹੈਲਪਲਾਈਨ ਜਾਰੀ ਕੀਤੀ ਗਈ ਹੈ ਜਿਹਦਾ ਨੰਬਰ 9779100200 ਹੈ ਇਦੀ ਸਭ ਤੋਂ ਵੱਡੀ ਕੁਆਲਿਟੀ ਇਹ ਹੈ ਕਿ ਇਹਦੇ ਚ ਜਿਹੜਾ ਵੀ ਬੰਦਾ ਫੋਨ ਕਰਦਾ ਹੈ ਜਾਂ ਸਾਨੂੰ ਮੈਸੇਜ ਕਰਦਾ ਹੈ ਇਨਪੁਟ ਦੇੰਦਾ ਹੈ ਉਹ ਕੰਟਰੋਲ ਰੂਮ ਤੇ ਉਹਦਾ ਨੰਬਰ ਰਿਫਲੈਕਟ ਨਹੀਂ ਕਰਦਾ ਸਾਨੂੰ ਸਿਰਫ ਉਹ ਇਨਫੋਰਮੇਸ਼ਨ ਆਂਦੀ ਹੈ ਉਹ ਜਿਹਦੇ ਬਾਰੇ ਦੇਣਾ ਚਾਹੁੰਦਾ ਹੈ ਜਾਂ ਜਿਸ ਏਰੀਆ ਚ ਦੇਣਾ ਚਾਹੁੰਦਾ ਹੈ ਤੇ ਇਸ ਕਰਕੇ ਜਿਹੜੇ ਪਬਲਿਕ ਨੂੰ ਲੱਗਦਾ ਹੈ ਕਿ ਸਾਡਾ ਸਾਡਾ ਨਾਮ ਜਾਂ ਸਾਡੀ ਆਈਡੈਂਟੀਟੀ ਨਾ ਰਿਵੀਲ ਹੋ ਜਾਏ ਉਹ ਉਹਦੇ ਉਹਦੇ ਪਰਪਸ ਲਈ ਬਣਾਇਆ ਗਿਆ ਹੈ ਇਹਦੇ ਚ ਸਾਨੂੰ ਨਹੀਂ ਪਤਾ ਲੱਗਦਾ ਕਿ ਕਹਨੇ ਜਾਣਕਾਰੀ ਦਿੱਤੀ ਹੈ ਪਰ ਸਾਨੂੰ ਉਹਦੇ ਤੇ ਐਕਸ਼ਨ ਲੈਣਾ ਹੁੰਦਾ ਹੈ ਔਰ ਇਹ ਇਹ ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈ ਇਹ ਐਨੀ ਸਕਸੈਸਫੁਲ ਹੋ ਰਹੀ ਹੈ ਕਿ ਬਠਿੰਡਾ ਜ਼ਿਲ੍ਹੇ ਦੇ ਹੀ ਮੈਂ ਗੱਲ ਕਰਾਤੇ ਹੁਣ ਤੱਕ ਅੱਧੀ ਅ ਅ ਕੱਲ ਤੱਕ 106 ਪਰਚੇ ਦੇ ਚੁਕੇ ਹੈ ਔਰ 170 ਦੇ ਕਰੀਬ ਅਸੀ ਅਕਿਊਜ਼ੋ ਪੜ ਚੁਕੇ ਹੈ ਬਟ ਸਾਨੂੰ ਨਹੀਂ ਪਤਾ ਕਿ ਇਨਫੋਰਮੇਸ਼ਨ ਸਾਨੂੰ ਕਿਨੇ ਦਿਤੀ ਹੈ ਸੋ ਇਹੀ ਪਬਲਿਕ ਨੂੰ ਮੈਂ ਦੱਸਣਾ ਚਾਹੁੰਦੀ ਆ ਕਿ ਜੋ ਵੀ ਸਾਨੂੰ ਪੁਲਿਸ ਨੂੰ ਇਹ ਡਰਗ ਦੀ ਇਨਫੋ ਦੇਣਾ ਚਾਹੁੰਦਾ ਹੈ ਸਭ ਤੋਂ ਵਧੀਆ ਉਪਰਾਲਾ ਕਿ ਤੁਸੀਂ ਇਸੇ ਹੈਲਪਲਾਈਨ ਤੇ ਫੋਨ ਕਰੋ ਤੁਹਾਨੂੰ ਨਾਲ ਦੇ ਨਾਲ ਇਨਫੋਰਮੇਸ਼ਨ ਆ ਜਾਂਦੀ ਹੈ ਤੇ ਅਸੀਂ ਉਹਦੇ ਤੇ ਐਕਸ਼ਨ ਲੈ ਲੈਂਦੇ ਬਟ ਯੈਸ ਇਹਦੇ ਚ ਆਇਡੈਂਟੀਟੀ ਬਿਲਕੁਲ ਰਿਵੀਲ ਨਹੀਂ ਹੁੰਦੀ ਇਹ ਮੇਰੀ ਗਾਰੰਟੀ ਹੈ ਇੱਕ ਮੈਨੂੰ ਲੋਕਾਂ ਦਾ ਵੀ ਇਹ ਮੰਨਣਾ ਵੀ ਅਸੀਂ ਫੜ ਕੇ ਫੜਾ ਵੀ ਦਿੰਨੇ ਆ ਪਰ ਉਹ ਸਾਡੇ ਆਉਣ ਤੋਂ ਪਹਿਲਾਂ ਹੀ ਉਹ ਜ਼ਮਾਨਤ ਤੇ ਆ ਜਾਂਦੇ ਆ। ਕੁਝ ਮਤਲਬ ਇਹਦਾ ਕੋਈ ਵੀ ਮਤਲਬ ਜਿਹੜੇ ਜ਼ਮਾਨਤ ਕਰਾਉਂਦੇ ਆ ਉਹਨਾਂ ਨੂੰ ਵੀ ਕੁਝ ਨਾ ਕੁਝ ਚੀਜ਼ ਕਹਿੰਦੇ। ਇਹ ਵੀ ਇੱਕ ਗੱਲ ਜੀ ਇਸ ਮੀਟਿੰਗ 'ਚ ਡਿਸਕਸ ਹੋਈ ਹੈ ਜਦੋਂ ਕੋਈ ਨਸ਼ਾ ਕਿਸੇ ਵੀ ਰਿਕਵਰੀ ਨਾਲ ਫੜਿਆ ਜਾਂਦਾ ਹੈ ਥੋ ਇਟ ਡਿਪੈਂਡਸ ਔਨ ਕੋਈ ਕਮਰਸ਼ੀਅਲ ਕੁਆਂਟੀਟੀ ਹੈ ਨਾਨ ਕਮਰਸ਼ੀਅਲ ਹੈ ਜਿਹੜੀ ਸਮਾਲ ਕੁਆਂਟੀਟੀਆਂ ਹੁੰਦੀ ਹੈ ਉਹਦੇ ਮੋਸਟਲੀ ਜ਼ਮਾਨਤ ਵਿਥਿਨ 14 ਡੇਜ਼ ਦੇ ਕਰੀਬ ਮੋਟਲੀ ਉਸ ਤੋਂ ਪਹਿਲਾਂ ਵੀ ਹੋ ਜਾਂਦੀ ਹੈ ਸੋ ਜ਼ਮਾਨਤ ਹਰ ਇਨਸਾਨ ਦਾ ਇੱਕ ਰਾਈਟ ਹੁੰਦਾ ਹੈ ਬਟ ਯਸ ਦੋ ਲੋ ਜਿਹੜੀ ਪੀਲ ਨੂੰ ਗਾਰੰਟੀ ਕਰਦੇ ਇਹ ਅਪੀਲ ਇੱਥੇ ਮਤੇ ਵੀ ਮੈਨੂੰ ਪਤਾ ਲੱਗਿਆ ਕਿੰਨਾਂ ਨੇ ਪਾਏ ਹੈ ਕਿ ਅਸੀਂ ਕੋਈ ਵੀ ਐਨਡੀਪੀਐਸ ਦੇ ਅਕਿਊਜ਼ ਜ਼ਮਾਨਤ ਦੀ ਸ਼ੋਰਟੀ ਨਹੀਂ ਦਵਾਂਗੇ ਸੋ ਜੇ ਇਦਾਂ ਹੀ ਪਬਲਿਕ ਮਿਲ ਕੇ ਕਹੇ ਕਿ ਅਸੀਂ ਐਨਡੀਪੀਐਸ ਦੇ ਕਿਉਂ ਤਾਂ ਸਾਥ ਦੇਣਾ ਹੀ ਨਹੀਂ ਹੈ ਤਾਂ ਇਹ ਵਾਲਾ ਵੀ ਸੋਲੂਸ਼ਨ ਆਪਣੇ ਆਪ ਸਾਹਮਣੇ ਆ ਜਾਏਗਾ